ਇੱਕ ਮਿੰਟ ਪੁੱਤਰ ਜੀ, ਆ ਨਿਵੇਦਨ ਹੈ ਤੁਹਾਡੇ ਕੰਮ ਸਾਡੇ ਕੰਨੀਓ, ਜਾਣੀ ਕਿ ਵੀ ਤੁਸੀਂ ਨੇ ਚਾਹ ਪਾਣੀ ਉਧਰ ਪੀ ਕੇ ਆਉਣਾ ਆਪਣੇ ਘਰੇ। ਉਹ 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 ਤੁਹਾਡੇ ਰੇ ਰੱਖ ਦੇ। ਉਹ ਨਹੀਂ, ਉਹ ਹੈਲੋ,
ਮੜਾ ਮੜਾ ਬੱਬੜੀ ਲੈ ਕੇ ਚੱਲਿਓ ਮੀਤਾਂ ਨੂੰ, ਮੀਤਾਂ ਨੂੰ ਲੈ ਕੇ।
ਅੱਜ ਨਹੀਂ ਛੱਡਦੀ ਨੂੰ ਮੇਰੇ ਪਿਓ ਦੀ ਰੰਨ ਨੂੰ। ਨਾ ਮੇਰੇ ਚੁੱਲ੍ਹੇ ਤੇ ਬੈਠ ਕੇ ਰੋਟੀਆਂ ਪਕਾਈ ਜਾਂਦੀ ਹੁੰਦੀ ਕੌਣ ਆ ਤੂੰ ਹੈ?
ਓਹੋ, ਗਰਜਣਾ ਆਈ। ਉਹ ਕਿੱਧਰੋਂ ਕਮਲੀ ਛੁੱਟ ਗਈ?
ਹਾਂ, ਤਾਂ ਮੈਂ ਪਾਣੀ ਫੜਾਣ ਗਿਆ ਸੀ, ਤੂੰ ਬਾਹਰੇ ਆ ਗਈ।
ਨਾ ਬਾਹਰੇ ਆਣਾ ਨਹੀਂ ਮੈਂ।
ਫਿਰ ਤੂੰ ਆ ਕੇ ਮਾਰਦੀ ਹੈਗੀ।
ਮੇਰੀ ਸੌਕਣ ਕੇ ਮੈਂ ਲੱਗਿਆ ਚੁੱਲ੍ਹੇ ਤੇ ਰੋਟੀਆਂ ਪਕਾ।
ਕਰ, ਤੇਰਾ ਪਿਓ ਕਹਿ ਕੇ ਗਿਆ ਸੀਗਾ ਇਹ ਛੁੱਟ ਕੇ ਆਏ, ਰੋਟੀ ਖਾਣ ਆਉਂਦੀ ਹੁੰਦੀ ਹੈ, ਰੋਟੀ ਪਾ ਕੇ ਦੇ, ਛੇਤੀ ਕਰ।
ਕਿਹੜੀ ਰੋਟੀ? ਮੈਂ ਰੋਟੀ ਖਾਣ ਨਹੀਂ ਆਈ ਇੱਥੇ।
ਹੋਰ ਪਰੌਂਠਾ ਖਾਣਾ ਹੈ?
ਤੇਰੀ ਮਾਂ ਦਾ ਸਿਰ ਖਾਣਾ ਤੈਨੂੰ ਮੈਂ ਦੱਸਾਂ।
ਗਾਲ ਕੱਢਦੀ ਆ, ਮੈਥੋਂ ਮਰ ਜਾਏਗੀ। ਮੈਂ ਰੱਬ ਦਾ ਜੀ ਐ, ਚੱਲ ਕਾਮਲੀ ਐ, ਠੋਕਰ ਵੱਜੀ ਹੋਈ ਐ। ਟਿਕ ਗਰਜਣਾ ਛੱਡ ਕੇ ਆਈ ਘਰੇ।
ਕਿਹਨੂੰ ਛੱਡ ਕੇ ਆਣੀ? ਤੂੰ ਨਿਕਲ ਮੇਰੇ ਘਰੋਂ ਬਾਹਰ। ਹੈ ਖੜਜਾ ਗਰਜਣਾ, ਪਰਾਂ ਹੋ ਜਾ ਤੂੰ।
ਦੇ।
ਕੌਣ ਹੈ ਗਰਜਣਾ ਇਹ?
ਤੂੰ ਨਾ ਬੱਚਾ।
ਇਹ ਮੇਰੀ ਵੱਡੀ ਮੰਮੀ ਆਏ।
ਵੱਡੀ ਮੰਮੀ?
ਵੱਡੀ ਮੰਮੀ? ਨਾ ਵੱਡੀ ਮੰਮੀ ਕਿਵੇਂ ਹੋਈ ਵੇ?
ਆ ਫਿਰ ਮੇਰੀ ਛੋਟੀ ਮੰਮੀ ਆਏ।
ਤੇਰਾ ਬੇੜਾ ਤਰਜ, ਤੇਰਾ ਹੀ ਸਿਰ ਲਾਦਾ ਪਹਿਲਾਂ ਤਾਂ ਮੈਂ। ਮੈਂ ਤੇਰੀ ਮਾਂ, ਮੈਂ ਤੈਨੂੰ ਜੰਮਿਆ। ਇਹ ਕੌਣ ਆ? ਕੀ ਲੱਗਦੀ ਹੈ ਤੇਰੀ ਇਹ?
ਇਹ ਮੇਰੀ ਛੋਟੀ ਮੰਮੀ।
ਸਾਲਾ ਛੋਟੀ ਮੰਮੀ ਨਾਲ ਲੱਤਾਂ ਨਾ ਤੜਾ ਲਈ ਮੈਥੋਂ।
ਮੈਂ ਪਾਪੇ ਨੂੰ ਕਹਿ ਦੂੰ ਤੂੰ ਮੇਰੀਆਂ ਲੱਤਾਂ ਤੋੜਦੀਆਂ।
ਕਿਹੜਾ ਪਾਪਾ ਹੈ?
ਜੰਦਰ ਪਾਪਾ।
ਤੈਨੂੰ ਮੈਂ ਬਣਾਈ ਖੜੀ, ਖੜ ਜਾ ਤੂੰ ਬੱਚਰੇ।
ਆਹ ਰੋਕ ਲੈ, ਰੋਕ ਲੈ, ਰੋਕ ਲੈ।
ਮਾਰੀ।
ਗੰਦ ਪਾਤਾ ਮੇਰੇ, ਮੇਰੇ ਗੰਦ ਪਾਤਾ, ਗੰਦ ਪਾਤਾ ਮੇਰੇ।
ਆ ਸਕੂਟਰ ਡੇਪੂ, ਸਕੂਟਰ ਡੇਪੂ।
ਗੰਦ ਪਾਤਾ ਮੇਰੇ ਨੇ ਇਹਨੇ ਮੇਰੇ ਗੰਦ ਪਾਤਾ।
ਬਾਈ। ਬਾਈ ਮੈਂ ਕੁਛ ਨਹੀਂ ਬਾਈ, ਫੜੀ ਆਈ ਆਈ ਹਾਈ ਫੜੀ ਹਾਈ ਹਾਈ ਤੇਰੀ
ਪ੍ਰੋਗਰਾਮ
ਦਾ ਖਸਮ ਦਾ ਛੱਡ ਦੇ, ਮੈਂ ਤਾਂ ਮਰਨ ਵਾਲਾ।
ਫੜੀ ਮੜਾ ਜਾ। ਲੱਤ ਲੱਤ ਲੱਤ, ਉਰੇ ਉਰੇ ਲਿਆ, ਲੱਤ ਨਹੀਂ।
ਸਾਡਾ ਬਾਈ ਰਾਜੀ ਬੰਦਾ ਹੋ ਗਿਆ ਸੰਦੀਪ, ਤੇਰੇ ਪਾਪੇ ਨਾਲ ਮੇਰੀ ਰਜਾਮੰਦੀ ਹੋ ਗਈ।
ਮੇਰੀ ਕਿਸੇ ਨਾਲ ਕੋਈ ਰਾਜੀ ਬੰਦੀ ਨਹੀਂ।
ਨਹੀਂ, ਤੇਰੀ ਸਹੁੰ।
ਨਾ, ਨਾ, ਸੰਦੀਪ ਮੇਰੀ ਗੱਲ ਸੁਣ ਨਾ, ਮੈਂ ਨਹੀਂ।
ਮੈਨੂੰ ਆ ਸੋਟਾ ਫੜਾ ਦੇ।
ਐਵੇਂ ਜਾਰੀ ਟੁੱਟ
ਗੱਲ ਤਾਂ ਸੁਣ ਲੈ, ਚਾਹੇ ਤੇਰੇ ਹਾਂ, ਮੇਰੀ ਦਲੀਲ ਸੁਣ ਲੈ।
ਪਹਿਲਾਂ ਗੱਲ ਸੁਣ ਲੈ। ਚੰਗਾ, ਮੈਨੂੰ ਫੜਾ ਦੇ ਚੰਗਾ।
ਹਾਂ, ਸੁਣਾ ਜਿਹੜਾ, ਸੁਣਾ ਜਿਹੜਾ ਕੁਛ ਸੁਣਾਉਣਾ।
ਚਾਹੇ ਤੇਰੇ ਬਾਬੇ ਨੂੰ ਫੋਨ ਲਾ ਲੈ ਤੇ ਪਾਪੇ ਨੂੰ ਸਹੁੰ ਦਵਾ ਲਾ, ਮੈਂ ਮਿੱਟੀ ਦੀ ਸਹੁੰ ਖਾ ਕੇ ਕਹਿਣਾ ਸਾਡੀ ਰਾਜੀ ਰਾਜੀ ਬੰਦਾ ਹੋ ਗਿਆ ਸਾਡਾ, ਸਾਡੀ ਛੋਰਾ ਹੋ ਗਿਆ।
ਭੈਣ ਮਰਾਵੇ ਬਾਬਾ।
ਜ਼ਬਾਨ ਨਹੀਂ ਪਲਟਦੀ ਤੇਰੀ।
ਨਾ ਸਾਡਾ ਰਾਜੀ ਬੰਦਾ ਹੋ ਗਿਆ, ਹਾਂ।
ਛੋਟਾ ਕੁਛ ਵੀ ਹੋ ਗਿਆ, ਛੋਟਾ ਕੁਛ ਵੀ ਹੋ ਗਿਆ, ਮੈਂ ਕੋਈ ਰਾਜੀ ਬੰਦਾ ਨਹੀਂ ਕਰਨਾ। ਪਹਿਲਾਂ ਤੁਸੀਂ ਮੇਰੇ ਘਰੇ ਗੰਦ ਕਾ ਪਾਇਆ?
ਇਹਨੂੰ ਐਂ ਫੜ ਕੇ ਰੱਖੀ।
ਗੰਦ ਕਾ ਪਾਇਆ ਮੇਰੇ ਘਰੇ?
ਮੈਂ ਕਹਿੰਦਾ ਤੈਨੂੰ ਕੀ ਗੋਹਾ ਕਰਤਾ ਯਾਰ, ਕਮਾਲ ਦੀ ਗੱਲ ਕਰੀਆਂ ਨੇ।
ਮੇਰੀ ਗੱਲ ਸੁਣ ਲਾ ਓਏ, ਮੈਂ ਮੈਂ ਕੰਗਣਾ ਖੇਡ ਰਿਹਾ ਸੀ, ਤੈਂ ਧੌਲ ਮਾਰ ਕੇ ਮੇਰੀ ਬੂਥ ਤਾਂ ਕੱਚੀ ਲੱਸੀ ਚ ਕੱਢਤੀ।
ਮੈਂ ਨਾ, ਸਹੁੰ ਲੱਗੇ। ਸਹੁੰ ਲੱਗੇ।
ਮੇਰੀ ਬੂਥ ਕੱਚੀ ਲੱਸੀ ਚ ਕੱਢ।
ਬੇਗਣ ਦਾ ਤੈ ਪਾਇਆ, ਬੇਗਣ ਦਾ ਤੈ ਪਾਇਆ।
ਬਾਈ ਉਹ ਮੇਰੇ ਘਰ ਵਾਲੀ ਨਾਲ ਪੰਗੇ ਲੈਂਦਾ ਸੀ, ਮੈਂ ਸਹੁੰ ਖਾ ਕੇ ਕਹਿਣਾ।
ਤੇਰੇ ਘਰ ਵਾਲੀ ਦਾ ਕੀ ਲਾ ਲਿਆ ਉਹਨੇ? ਤੇਰੇ ਘਰ ਵਾਲੀ ਦਾ।
ਤੇਰੇ ਘਰ ਵਾਲੀ ਨਾਲ ਉਹ ਪੰਗੇ ਲੈਂਦਾ ਤੇ ਉਹਦੇ ਨਾਲ ਬਾਹਰ ਦੇਖ ਲੈਂਦਾ।
ਬਾਹਰ ਦੇਖਦਾ।
ਐਂ ਕਿਵੇਂ ਕੱਲੂ ਕੱਲੂ ਕੁਝ ਹੋਰ ਕਹੂੰਗੇ ਯਾਰ।
ਮੈਂ ਨਿਆਂ ਨਿਆਂ ਕਰਦਾ ਗੱਲ ਦੀ। ਮੇਰੀ ਗੱਲ ਸੁਣ, ਕੀ ਲੱਗਦਾ ਕਰਨਾ ਤੇਰੇ ਘਰ ਵਾਲੀ ਦਾ ਓਏ?
ਪਹਿਲਾਂ ਲੱਗਦਾ ਸੀ ਬਾਈ, ਹੁਣ
ਕੁੜਮ ਲੱਗਦਾ ਯਾਰ।
ਕੁੜਮ ਲੱਗਦਾ? ਕੁੜਮ ਕੁੜਮਣੀ ਨੂੰ ਟੀਚਰ ਕਰ ਨਹੀਂ ਸਕਦਾ?
ਕਰ ਸਕਦਾ।
ਕਰ ਸਕਦਾ ਕਿ ਨਾ ਕਰ?
ਯਾਰ ਰਾਹ ਸਿਰਦੀ ਹੁੰਦੀ ਆ, ਉਹਦਾ ਉੱਤੇ ਡਿੱਗ ਜਾਂਦਾ ਜਵਾਕਾਂ ਦੇ ਯਾਰ।
ਨਾ ਤੇਰੇ ਜਵਾਕ ਨਹੀਂ ਉੱਤੇ ਡਿੱਗਦੇ ਓਏ।
ਉੱਤੇ ਡੱਗਣ ਨੂੰ ਕੰਚ ਦੀ ਆ। ਨਹੀਂ, ਉੱਤੇ ਡੱਗਣ ਨੂੰ ਤੇਰੇ ਜਵਾਕ ਕੰਚ ਦੇ ਨਾ ਵੀ ਫੁੱਟ ਗਈ ਆ।
ਮੇਰੀ ਗੱਲ ਸੁਣ, ਤੇਰੀਆਂ ਤੇਰੀਆਂ ਦੋ ਬਹੂਆਂ ਨੇ, ਮੈਂ ਦੋਨਾਂ ਦੇ ਉੱਤੇ ਡਿੱਗਦਾ ਲਿਆ।
ਤੂੰ ਚੱਲ ਹੱਥ ਹੀ ਲਾ ਤੂੰ।
ਆ ਆਪ ਦਾ ਕਿਹੜਾ ਹੱਥ ਲਾ।
ਮੇਰੀ ਗੱਲ ਸੁਣ, ਨਹੀਂ ਮੇਰੀ ਗੱਲ ਸੁਣ ਓਏ, ਉਹ ਤਾਂ ਉਹਦਾ ਕੁੜਮ ਲੱਗਦਾ, ਤੇਰਾ ਰਿਸ਼ਤਾ ਕੀ ਆ ਤੇਰਾ?
ਹਾਂ, ਚਾਹੇ ਕੁਛ ਵੀ ਹੋਵੇ।
ਫਿਰ ਐ ਕਿਵੇਂ ਤੇਰੀ ਭੈਣ ਸੀ ਤੇਰੀ ਦੀ?
ਮੈਂ ਓਏ ਗਾਲ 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 ਕੱਢਦਾ ਤੂੰ ਫਿਰ।
ਹਾਂ, ਗਾਲ ਗਾਲ ਤਾਂ ਹੀ ਨਿਕਲੂ। ਇਹਦੀ ਲੱਤ ਤਰਾ, ਲੱਤ ਤਰਾ ਇਹਦੀ, ਲੱਤ ਤਰ ਇਹਦੀ।
ਓ ਨਹੀਂ ਖਾਣਾ
ਨਾ ਲੱਤ ਤਰ ਬਈ, ਲੱਤ ਤਰ, ਲੱਤ ਤਰ, ਤਰ ਲੱਤ, ਲੱਤ ਤਰ, ਲੱਤ ਤਰ, ਲੱਤ ਤਰ, ਲੱਤ ਤਰ, ਲੱਤ ਤਰ।
ਛੱਡ ਜਾ, ਛੱਡਦਾ, ਛੱਡ ਦੇ, ਛੱਡਦਾ ਦੇ, ਛੱਡ ਜਾ, ਛੱਡਦਾ ਦੇ ਫਿਰ।
ਛੱਡ ਦੇ, ਛੱਡ ਦੇ ਕਮਰ ਸਿੰਘ ਪਰਾਂ।
ਦੇ ਖਸਮਾ, ਤੈਨੂੰ ਕਿੰਨੇ ਵਾਰੀ ਆਖਿਆ ਫੋਨ ਨਾ ਲਾ, ਮੋੜ ਘੋੜ ਕੇ ਫੇਰ ਲਾ ਲੈਣਾ ਮੈਨੂੰ। ਐਂ ਲਾਊ ਮੈਂ ਤਾਂ ਸਟੇਟਸ, ਤੇਰੀ ਕੀ ਜਾਨ ਨਿਕਲਦੀ ਐ? ਆਪਣਾ ਮੁੱਕ ਗਿਆ ਹੁਣ, ਐਦੂ ਬਾਅਦ ਪੁੱਤ ਮੈਂ ਨਹੀਂ ਫੋਨ ਚੱਕਣਾ, ਮੇਰੇ ਘਰ ਵਾਲਾ ਚੱਕੂਗਾ। ਤੇਰੀਆਂ ਵੱਡੂ ਲੱਤਾਂ, ਫੋਨ ਫੋਨ ਨਾ ਲਾ ਲਈ, ਜਮੀ ਨੀ ਡਰਦਾਗਾ ਸੜਿਆ ਹੋਇਆ। ਕੱਟ ਦੇ। ਅੱਛਾ ਅੱਛਾ, ਹਾਂ ਰਿੰਪੀ ਰਿੰਪੀ, ਹਾਂ ਅੱਛਾ ਠੀਕ ਹੈ ਠੀਕ ਹੈ। ਉਹ ਤੇਰੇ ਜੀ ਭਾਜੀ ਆ ਗਏ ਸੀ, ਠੀਕ ਹੈ।
ਆਹ ਟੂਪ ਦਿੱਤੀ ਆਈ ਉਹਨੇ, ਇੱਕ ਵੀ ਸਾਲਾ ਨਹੀਂ ਛੱਡਦਾ, ਸਾਰੇ ਸਾਲੇ ਭੰਨ ਦੂ।
ਅੱਛਾ ਜੀ, ਚਲੋ ਵਧੀਆ ਕੀਤਾ, ਮੈਂ ਤਾਂ ਬਾਹਲੀ ਔਖੀ ਹੋਈ ਪਈ ਸੀਗੀ।
ਉਹ ਪੀਸਾਂ ਵਾਲਾ ਕਹਿੰਦਾ, ਕਹਿੰਦਾ ਜਿਹੜੇ ਤਾਜ਼ੇ ਪੀਸ ਹੋਣਗੇ ਡੱਬ ਰੋਟੀਆਂ ਘੰਟੇ ਕੁ ਤੱਕ ਆਉਣਗੀਆਂ।
ਅੱਛਾ
ਮੈਂ ਜਿਹੜੀਆਂ ਅੱਜ ਦੀਆਂ ਬਣੀਆਂ ਹੋਈਆਂ ਨੇ ਅੱਜ ਦੀ ਤਰੀਕ 'ਚ ਤਾਜ਼ੀਆਂ, ਮੈਂ ਉਹ ਦੇ।
ਹਾਂ, ਤਾਜ਼ੀਆਂ,
ਉਹ ਬਾਲੀ ਤਾਂ ਨਹੀਂ ਤਕਲੀਫ?
ਠੀਕ ਹੈ ਠੀਕ ਹੈ। ਨਾ ਤਕਲੀਫ ਤਾਂ ਇੰਨੀ ਤਾਂ ਹੈ ਨਹੀਂ ਗੀ, ਉਹ ਬਸ ਜੁੱਤੀ ਜਿਹੀ ਲੱਗ ਗਈ ਸੀਗੀ।
ਫਿਰ ਬਹਾਦਰ ਮਾਸੜ ਨੂੰ ਕਹਿ ਕੇ ਛੇ ਸੱਪਾ ਮੰਗਾ ਲੈਣਾ, ਉਹ ਧਨੌਲੇ ਗਿਆ ਹੋਇਆ।
ਨਾ ਨਾ ਇੰਨੀ ਵੀ ਨਹੀਂ ਲੋੜ ਹੈਗੀ, ਬਸ ਤੁਸੀਂ ਆ ਲਿਆਤੀ, ਲੋਟ ਹੋ ਜਾਂਗੇ ਇਹਦੇ ਨਾਲ।
ਹਾਂ, ਉਹ ਕਹਿੰਦਾ ਐ ਨਾ ਕੁੱਲੀ ਜੀ ਕਰ ਲਈ।
ਮੇਰੀ ਗੱਲ ਸੁਣੋ, ਉਹਦੇ ਨਾ ਮੈਂ ਰੋਟੀ ਲਾਹੀ ਜਾਂਦੀ ਸੀਗੀ ਤੇ ਜਿੱਦੇ ਤੁਸੀਂ ਘੋਟਣਾ ਚੱਕ ਕੇ ਲੈ ਕੇ ਗਏ ਸੀ ਲੱਤਾਂ ਵੱਢਣ ਵਾਸਤੇ, ਵਰਤ ਗਏ ਸੀ ਸੱਚ?
ਹਾਂਜੀ ਹਾਂ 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 ਹਾਂ, ਤੋੜਤੀ ਤੀ ਉਹਦਾ ਰਾਮੇ ਦੀ ਲੱਤ।
ਚਲੋ ਵਧੀਆ ਕੀਤਾ, ਨਿਬੜ ਗਿਆ।
ਹਾਂ, ਐ ਜੇ ਪਤਾ ਲੈਣਾ ਉਹਦਾ ਗੱਲ ਦਾ, ਮੈਨੂੰ ਉੱਥੋਂ ਸੰਦੀਪ ਲੈ ਗਿਆ ਟੱਕਰ ਕੇ। ਅੱਛਾ, ਤੁਸੀਂ ਗੱਲ ਵਿਚਾਲੇ ਤੀ ਤੁਹਾਡੀ ਤਾਂ।
ਮੇਰੀ ਗੱਲ ਸੁਣੋ, ਕਾਮਲੀ ਆ ਗਈ, ਮੇਰੇ ਤਾਂ ਗਰਦਨ ਤੇ ਤਲਵਾਰ ਰੱਖ ਲਈ, ਮੈਂ ਤਾਂ ਅੰਦਰ ਨੂੰ ਭੱਜ ਗਈ।
ਓਹੋ ਅੱਛਾ, ਤਲਵਾਰ ਕਿੱਥੋਂ ਲਈ? ਉਹਦਾ ਗੜਾਸੀ ਰੱਖਦੀ ਹੁੰਦੀ ਆ ਕੋਲੇ, ਗੜਾਸੀ ਹੂੰ।
ਅੱਛਾ ਗੰਡਾਸੀ ਹੋਊਗੀ, ਗੰਡਾਸੀ ਹੋਊਗੀ ਫਿਰ, ਮੈਨੂੰ ਕਿਹੜਾ ਪਤਾ ਲੱਗਿਆ ਡਰਦੀ ਮਾਰੀ ਨੂੰ।
ਮੈਂ ਕਹਾ ਇਹਨਾਂ ਨੂੰ ਲਾਂਬਾ ਦੇਵਾਂ ਇਹਨਾਂ ਨੂੰ ਭਾਈ ਕੁੜੀ ਨੂੰ।
ਲਾਂਬਾ ਦੇ ਕੇ ਆਓ ਭਈ, ਆਪਣੇ ਘਰੇ ਨਹੀਂ ਵੜਨੀ ਚਾਹੀਦੀ, ਮੈਂ ਲੱਤਾਂ ਤੋੜੂੰਗੀ ਫਿਰ ਦੇਖ ਲਓ।
ਹਾਂ ਨਾ, ਮੈਂ ਕਹਿਣਾ ਇਹਨਾਂ ਨੂੰ ਅੱਜ ਵੀ ਭਾਈ ਹੁਣ ਚੱਲ ਮੈਂ ਵਿਆਹ ਆ ਗਿਆ, ਪਹਿਲਾਂ ਤਾਂ ਗੱਲਾਂ ਹੋਰ ਤੀ ਗਈਆਂ ਹਨਾ।
ਹੂੰ ਹੋਰ ਜਣਾ ਖਣਾ ਅੰਦਰ ਵੜ ਜਾਂਦਾ ਆ ਕੇ।
ਹੋਰ ਨਾ ਨਾ ਜੀ, ਅੱਜ ਲਾਂਬਾ ਦਿੰਨੇ ਆਪਦੀ ਕੁੜੀ ਨੂੰ, ਕੰਟਰੋਲ 'ਚ ਕਰਨਗੇ ਉਹਦਾ।
ਨਹੀਂ ਭਈ ਮੈਂ ਤਾਂ ਅੰਦਰ ਬੰਨ ਕੇ ਕੁੱਟੂ ਫਿਰ।
ਨਹੀਂ ਫਿਰ ਤੁਹਾਨੂੰ ਹੋਰ ਤਾਂ ਨਹੀਂ ਕੁਛ ਕਿਹਾ?
ਨਾ ਨਾ, ਕਹਿੰਦੀ ਵੱਢੂੰਗੀ ਮੈਂ, ਜਿੰਦਰ ਦੇ ਘਰ ਵਾਲੀ ਐ, ਆਪਦੇ ਕੋਲ ਹੀ ਬਣਾਈ ਜਾਂਦੀ ਸੀ।
ਉਹ ਤਾਂ ਜੀ ਫਿਰ ਪਹਿਲਾਂ ਤੋਂ ਨਾ ਥੋੜਾ ਜਿਹਾ ਜਦੋਂ ਅਸੀਂ ਛੋਟੇ ਹੁੰਦੇ ਖੇਡਦੇ ਰਹੇ ਇਕੱਠੇ, ਉਦੋਂ ਨਹੀਂ।
ਅੱਛਾ ਮੋਹ ਪੈ ਗਿਆ।
ਨਾ ਨਾ ਜੀ, ਉਦੋਂ ਨਹੀਂ ਜਵਾਕ ਐ ਲੱਗ ਜਾਂਦੇ ਕਹਿਣ ਵੀ ਤੂੰ ਮੇਰੇ ਘਰ ਵਾਲਾ, ਮੈਂ ਤੇਰੇ ਘਰਾਂ ਵਾਲੀ।
ਅੱਛਾ ਠੀਕ ਹੈ,
ਹਾਂ ਜੀ, ਗੁੱਡਾ ਗੁੱਡੀ ਤਾਂ ਖੇਡ
ਫੀਲਿੰਗ ਚੱਕ ਗਈ।
ਕਿਵੇਂ ਲਾ ਲਓ ਬਸ। ਉਦੋਂ ਦਾ ਬਸ ਥੋੜਾ ਜਿਹਾ ਨਾ ਉਹ ਐ ਮੰਨਦੀ ਆ ਮੈਨੂੰ, ਮੈਨੂੰ ਮੰਨਦੀ ਆ ਵੀ ਜਿਵੇਂ ਇਹ ਮੇਰੇ ਘਰਾਂ ਵਾਲਾ ਹੁੰਦਾ।
ਠੀਕ, ਐਂ ਕਿਵੇਂ ਮੰਨਦੀ ਹੈਗੀ?
ਨਹੀਂ ਹੁਣ ਐ ਨਹੀਂ ਜੀ, ਨਾ ਨਾ ਜੀ, ਆਪਾਂ ਕਿਉਂ ਮੰਨਾਂਗੇ, ਆਪਾਂ ਕਿਉਂ ਮੰਨਾਂਗੇ?
ਤੁਸੀਂ ਤਾਂ ਨਹੀਂ ਮੰਨਦੇ? ਹਾਂ ਦੇਖ ਲਓ।
ਉਹ ਤਾਂ ਵਿਚਾਰੀ ਰੱਬ ਦੀ ਮਾਰੀ ਹੋਈ ਆ ਹਨਾ ਜੀ, ਰੱਬ ਦਾ ਮਾਰਿਆ ਹੋਇਆ।
ਠੀਕ, ਉਹ ਤਾਂ ਹੀ ਮੈਂ ਨਹੀਂ ਕਹੀ, ਨਹੀਂ ਤਾਂ ਮੈਂ ਦੱਬ ਲੈਂਦੀ।
ਕੋਈ ਨਾ ਗਰਜਣ ਨਾ, ਗਰਜਣ ਘਰੇ ਹੋਊਗਾ।
ਗਰਜਣ ਹੈਗਾ ਸੀ ਪਰ ਨਹੀਂ, ਉਹ ਵੀ ਮੰਮੀ ਮੰਮੀ ਕਰੀ ਜਾਂਦਾ ਸੀ ਉਹਨੂੰ ਵੱਡੀ ਮੰਮੀ।
ਉਹ ਤਾਂ ਫਿਰ ਮੈਂ ਜਾਣ ਕੇ ਕਿਹਾ ਹੋਇਆ ਨਾ, ਉਹ ਤਾਂ ਮੈਂ ਜਾਣ ਕੇ ਕਿਹਾ ਗਰਜਨ ਨੂੰ।
ਅੱਛਾ ਠੀਕ ਹੈ,
ਦੇਖੋ ਜੀ ਹਨਾ ਵੀ ਐ ਮਨ ਨੂੰ ਠੇਸ ਪਹੁੰਚਦੀ ਆ ਬੰਦੇ ਨੂੰ। ਉਹ ਜੀ ਉਹਨੂੰ ਐ ਕਹਿ ਦਈਏ ਵੀ ਇਹ ਮੰਮੀ ਨਹੀਂ ਲੱਗਦੀ ਤੇਰੀ, ਗਰਜਨ ਵੀ ਗੁੱਸਾ ਕਰਦਾ, ਗਰਜਨ ਵੀ ਗੁੱਸਾ ਕਰਦਾ।
ਠੀਕ ਹੈ। ਹੂੰ ਸੁਭਾਅ ਪੈ ਗਿਆ ਜਵਾਕ ਨੂੰ, ਸੁਭਾਅ ਪੈ ਗਿਆ।
ਹਾਂ ਬਸ ਮੋਹ ਪਿਆਰ ਪੈ ਗਿਆ ਜੀ, ਜਿਵੇਂ ਹਨਾ ਲਾ ਲਓ ਤੁਸੀਂ ਜਵਾਕ ਨਾਲ ਕਿਵੇਂ ਵੀ। ਤੁਸੀਂ ਬਾਹਲੀ ਫਿਕਰ ਨਾ ਕਰੋ, ਮੈਂ ਹੁਣੀ ਕਹਿਣਾ ਕੰਧ ਤੋਂ ਦੀ।
ਹਾਂ ਕਹਿ ਦੋ ਕਹਿ ਦੋ।
ਉਹ ਕੇਵਲ ਹੈ ਭਾਈ ਆ ਮਾੜਾ ਜਿਹਾ, ਤੁਸੀਂ ਆਪਦੀ ਕੁੜੀ ਨੂੰ ਕੰਟਰੋਲ 'ਚ ਰੱਖੋ, ਇੱਧਰ ਆਉਂਦੀ ਆ। ਕੋਈ ਨਾ ਜੀ, ਹੁਣ ਨਹੀਂ ਆਉਂਦੀ, ਮੈਂ ਤੇ ਘਰੇ ਜਾ ਕੇ ਵੀ ਲਾਂਭਾ ਦੇਊਂਗਾ।
ਵਧੀਆ, ਹਾਂ ਘਰੇ ਜਾ ਕੇ ਕਹਿ ਕੇ ਆਇਓ, ਆਪਣੇ ਘਰੇ ਨਹੀਂ ਆਉਣੀ ਚਾਹੀਦੀ ਕਮਲੀ ਜੀ।
ਆਪਣੇ ਘਰੇ ਕਿਉਂ ਆਊਗਾ, ਤੁਸੀਂ ਬਾਹਰ ਲਾ ਕੇ ਰੱਖਿਆ ਕਰੋ ਜੀ।
ਮੈਨੂੰ ਆਏਂ ਹੈਗਾ ਜੇ ਮੈਂ ਉਹਦੇ ਮਾਰਿਆ ਹਨਾ ਐਵੇਂ ਬੌਲੀ ਕਿਤੇ ਹੋਰ ਨਾ।
ਨਾ ਨਾ ਜੀ, ਤੁਸੀਂ ਉਹ ਗੱਲਾਂ ਛੱਡੋ, ਤੁਸੀਂ ਦੱਸੋ ਹੱਥ ਨੇ ਕੀ ਖਾਓਗੇ ਦਾਲ 'ਚ?
ਆਥਣੇ ਤੁਸੀਂ ਦੱਸ ਦੋ, ਉਹੀ ਧਰ ਲੂੰਗੀ।
ਪੇਠਾ ਲਿਆ ਤਾਂ ਪੇਠਾ, ਮਿੱਠਾ ਜਿਹਾ ਪੇਠਾ ਗੁੜ ਪਾ ਕੇ ਕਰ ਲਿਓ।
ਪੇਠਾ ਧਰ ਲਾਂਗੇ ਚੱਲ। ਹਾਂ ਗੁੜ ਪਾ ਕੇ ਬਣਾ ਲਾਂਗੇ, ਵਧੀਆ ਬਣ ਜਾਊਗਾ।
ਕੋਈ ਹੋਰ ਮਨਪਸੰਦੀ ਚੀਜ਼?
ਹੋਰ ਬਸ ਦਹੀਂ ਖਾ ਲਾਂਗੇ ਨਾਲ, ਹੋਰ ਕੀ ਹੈ।
ਦਹੀਂ ਹੱਥ ਨੇ ਕਹਿੰਦੇ ਰੇਸਾ ਬਣਾਉਂਦੀ ਆ।
ਆਪਣੇ ਨਹੀਂ ਬਣਦਾ ਹੁੰਦਾ।
ਅੱਛਾ ਜੀ, ਹਾਂ ਅੱਜ ਫਿਰ ਮੈਨੂੰ ਮਾੜਾ ਜਿਹਾ ਠੰਡਾ ਜਿਹਾ ਕਰ ਲੈਣ ਦਿਓ। ਹੈਂ ਹੈਂ ਹਾਏ ਹਾਏ, ਮਾਸੜ ਆਇਆ ਨਹੀਂ ਹਜੇ?
ਨਹੀਂ ਚਲੋ ਲਾ ਲਿਓ, ਘੁੱਟ ਕੇ ਲਾ ਲਿਓ, ਬਾਹਲੀ ਨਹੀਂ
ਹਜੇ ਤਾਂ ਤਨੌਲਿਆ। ਮੈਂ ਮਾੜਾ ਜਿਹਾ ਅੱਜ ਬਣਾ ਲਾਂ ਘਰ ਦੀ, ਮਾੜਾ ਗੌਰ ਰੱਖਿਓ ਚੰਗਾ, ਕੋਈ ਆ ਨਾ ਜਾਵੇ।
ਨਾ ਗੌਰੀ ਆਪਣੇ ਹੁੰਦੇ ਕਿਹੜਾ ਖੰਘ ਜੂ।
ਹਾਂ ਮੈਂ ਇੱਧਰ ਧਰ ਰਿਹਾ, ਬੱਠਲ ਧਰਿਆ ਹੋਇਆ।
ਕੋਈ ਨਾ ਮੈਂ ਬਾਜ ਮਾਰ ਦੂੰ।
ਜੇ ਦਲਜੀਤ ਵੀ ਨਹੀਂ ਹੈਗਾ ਘਰੇ ਵੀ ਲੈ ਆਓ, ਮਸਾਂ ਤੁਰ ਕੇ ਆਈਆਂ ਅੱਡੇ ਤੋਂ।
ਆ ਤੇਰੇ ਖੋਲਾ ਖਰਨਾ
ਦੁਖਦਾ ਕੁਛ? ਹਾਏ ਭੌਂਕਦਾ
ਲਾਵਾਂਗੀ ਮੇਰੇ ਸਾਲ ਦਾ ਪਤਾ ਨਹੀਂ ਕਿਹਨੇ ਲਾਤਾ ਰੱਸਾ ਤੜਕੀ।
ਕੁੱਤਿਆ ਕੁੱਤਿਆ, ਹੋਲੇ ਹੁਣ ਬੜੀਆਂ ਮੈਂ ਪਿੰਡ ਚ ਲੱਗ ਗਿਆ ਪਹਿਲੀ ਭੌਂਕਣ।
ਓਏ ਕਾਹਨੂੰ, ਮੈਂ ਤਾਂ ਦੇ ਡੰਗਰ ਫਿਰਦੇ ਨੇ ਸੁੰਨੇ, ਪਤਾ ਨਹੀਂ ਕਿਹਦੇ ਆ ਗਏ ਤੜਾ ਕੇ ਕਿਹਦੇ ਨਾ ਹੈ।
ਹੋਰ ਮੈਨੂੰ ਤਾਂ ਦਿਖਦੇ ਨਹੀਂ ਕਿਤੇ ਡੰਗਰ, ਮੈਨੂੰ ਤਾਂ ਦਿਖਦੇ ਨਹੀਂ ਕਿਤੇ ਡੰਗਰ।
ਉਹੀ ਤਾਂ ਗੱਲ ਆ, ਪਤਾ ਨਹੀਂ ਉਹ ਰੱਸਾ ਵੜਤਾ ਕਿਸੇ ਨੇ।
ਤੂੰ ਕਹਿਣਾ ਵੀ ਡੰਗਰਾਂ ਦੇ ਵਿੱਚ ਦੀ ਮੈਨੂੰ ਕਹਿਣਾ, ਸਿੱਧਾ ਪੰਗਾ ਲੈ ਮੇਰੇ ਨਾਲ।
ਤੂੰ ਤਾਂ ਉਹੀ ਗਲ ਪੈਂਦੀ ਆ, ਗਲ ਪੈਂਦੀ ਨਹੀਂ ਹੁੰਦੇ, ਗਲ ਮਿਲਦੇ ਹੁੰਦੇ ਨੇ।
ਦਫਾ ਹੋ ਪਰ ਜਵਾੜਾ ਕੁੱਟ ਤੂੰ ਮਾਰ ਕੇ ਮੁੱਕੀ।
ਹਾਂ ਹਾਂ ਹਾਂ, ਉਹੀ ਫਿਰਦੇ ਆ ਭਖੀ ਭਖਾਈ ਤੜਕੀ। ਮੈਂ ਤਾਂ ਡੰਗਰਾਂ ਨੂੰ ਕਹਿਣਾਗਾ, ਤੂੰ ਹੀ ਗਲ ਪੈਗੀ।
ਆ ਮੈਨੂੰ ਪਤਾ ਪਿੰਡ 'ਚ ਹੀ ਰਹਿਣੀ ਆ, ਮੈਨੂੰ ਪਤਾ ਤੂੰ ਕਿੰਨੇ ਕ ਪਾਣੀ 'ਚ ਕਿਵੇਂ ਦਾ ਬੰਦਾ ਹੈਗਾ ਤੂੰ, ਠੀਕ ਆ?
ਪਾਣੀ ਦਾ ਤਾਂ ਤੈਨੂੰ ਪਤਾ ਨਹੀਂ ਹੈਗਾ ਹਜੇ ਲਾਭੋ, ਜਿੱਦੇ ਤੈਨੂੰ ਪਤਾ ਲੱਗ ਗਿਆ ਆ ਤਾਂ ਮੂੰਹ ਰਹਿਣਾ ਨਹੀਂ ਤੇਰਾ ਬੋਲਣ ਵਾਲਾ।
ਹਾਂ ਪਕਾਈ ਕਿਉਂ ਘੇੜ ਕੇ ਖੜ ਗਿਆ? ਮੇਰੇ ਤਾਂ ਘਰੇ ਸੌ ਕੰਮ ਪਏ ਨੇ, ਤੂੰ ਤਾਂ ਵਿਹਲਾ ਗਾ।
ਕਿੱਧਰੋਂ ਆਈ ਆ ਤੜਕੀ ਤੂੰ ਹੈ?
ਪਿੰਡ ਗਈ ਹੋਈ ਤੀ ਮੈਂ ਤਾਂ।
ਪੇਕੇ ਬਾਗੀ ਸੀ?
ਆਹੋ।
ਮੇਰੇ ਸਾਲ ਦਾ ਮੈਂ ਵੀ ਆਖਿਆ ਵੀ ਪਿੰਡ ਸੁੰਨਾ ਸੁੰਨਾ ਕਿਵੇਂ ਲੱਗੀ ਜਾਂਦਾ, ਨਾ ਤਾਂ ਕਿਸ ਦੇ ਘਰੇ ਲੜਾਈ ਹੋਈ ਆ, ਨਾ ਕੋਈ ਚੁਗਲੀ ਹੋਈ ਹੈਗੀ ਹੈ, ਨਾ ਕੋਈ ਕਿਸ ਦੇ ਮਾਰ ਪਿੱਟ ਹੋਈ ਆ। ਮਹਾ ਇਹ ਗੱਲ ਵੀ ਇੰਨੀ ਸ਼ਾਂਤੀ ਇੱਕੋ ਲਖਤ ਆ ਕਿਵੇਂ ਗਈ? ਮੈਨੂੰ ਐ ਨਹੀਂ ਸੀ ਨਾ ਪਤਾ ਵੀ ਜਿਹੜੀ ਮੰਨ ਕੇ ਚੱਲ ਖਬਰਾਂ ਦੀ ਚੁਗਲਖੋਰਨੀ ਵੱਡੀ ਮਸ਼ੀਨ ਆ ਚੁਗਲੋ, ਵੀ ਉਹ ਤਾਂ ਗਈ ਹੋਈ ਸੀ ਪੇਕੇ।
ਜੇਠਾ ਮੇਰੀ ਗੱਲ ਮੇਰੀ ਗੱਲ ਸੁਣ। ਦੇਖ ਲੈ ਨਾ, ਤੂੰ ਕਹਿਣਾ ਨਾ ਚੁਗਲੋ ਤਾਂ ਸਾਰਾ ਪਿੰਡ ਮੈਨੂੰ ਚੁਗਲੋ ਕਹਿਣ ਲੱਗ ਗਿਆ। ਹਟ ਜਾ ਕਰ, ਹਟ ਜਾ ਕਰ ਤੂੰ। ਮੈਂ ਕਿਸੇ ਦੀ ਚੁਗਲੀ ਨਿੰਦਿਆ ਕਰਦੀ ਨਹੀਂ ਹੈਗੀ, ਬੇੜੀ ਬੈਠੀ ਆ ਲੈ ਤੈਂ ਕਰਨ ਲਾਤੀ।
ਲਾਭੋ ਮੈਂ ਤੈਨੂੰ ਇੱਕ ਗੱਲ ਦੱਸਦਾ, ਤੀਵੀਆਂ ਤਾਂ ਮੈਂ ਬਹੁਤ ਦੇਖੀਆਂ ਨੇ ਚੁਗਲੀ ਵਾਲੀਆਂ, ਪਰ ਜਿੱਡੀ ਤੀਵੀਂ ਤੂੰ ਚੁਗਲਖੋਰ ਆ ਨਾ, ਐਡੀ ਤੀਵੀਂ ਨਹੀਂ ਦੇਖਣੀ। ਜੇ ਤੇਰੇ ਸਾਹਮਣੇ ਮੰਨ ਲਾ ਵੀ ਕੋਈ ਵੱਡੀ ਵਾਰਦਾਤ ਹੋ ਜੇ, ਠੀਕ ਹੈ, ਜਿੰਨਾ ਚਿਰ ਬੰਦੇ ਨੂੰ ਫਾਂਸੀ ਨਹੀਂ ਹੁੰਦੀ, ਤੂੰ ਨਹੀਂ ਓਨਾ ਚਿਰ ਟਿਕਦੀ, ਤੂੰ ਤਾਂ ਰੋਟੀ ਵੀ ਨਹੀਂ ਖਾਂਦੀ ਓਨਾ ਚਿਰ।
ਤੈਨੂੰ ਫਾਂਸੀ ਜ਼ਰੂਰ ਲਵਾ ਦੂੰ, ਹੋਰ ਕਿਸੇ ਨੂੰ ਲਵਾਵਾਂ ਚਾਹੇ ਨਾ ਲਵਾਵਾਂ।
ਆ
ਬੇੜੀ ਬੈਠੀ ਵਾਲੀ ਜਿਹੜਾ ਤੂੰ ਜੜਾਂ 'ਚ ਬੈਠਾ ਹੋਇਆ।
ਮੈਂ ਤਾਂ ਉਹੀ ਰਗੜਤਾ ਤੈਂ, ਮੇਰਾ ਗਲ ਤਾਂ ਪਹਿਲੀ ਵਾਲਾ ਘੋਟ ਰੱਖਿਆ। ਲੈ ਤੀਹ ਹਜ਼ਾਰ ਤਾਂ ਦੇ ਦੇ, ਜਿਹੜਾ ਉਹ ਸਾਮਾ ਤਾਂ ਦੇ ਦੇ,
ਹਾਂ, ਕਿੱਥੋਂ ਦਵਾਂ?
ਕਿੱਥੋਂ ਮਰਜ਼ੀ ਦੇ ਦੇ ਮੇਰੇ ਸਰ ਦਾ।
ਹੈ ਤਾਂ ਤੇ ਹੈ ਤਾਂ ਤੇਰੀ ਹੋਰ ਗੱਲ ਆ ਰਹੀ ਆ ਮੇਰੇ ਕੋਲੇ। ਤੂੰ ਤਾਂ ਤੀਹ ਵੀ ਭੁੱਲੇਗਾ, ਤੂੰ ਤਾਂ ਲੱਖ ਦੇਣ ਨੂੰ ਤਿਆਰ ਹੋਵੇਂਗਾ।
ਕਿਹੜੀ ਗੱਲ ਹੈ?
ਕਿਉਂ ਦੱਸਾਂ? ਕਿਉਂ ਦੱਸਾਂ?
ਦੱਸ ਕਿਹੜੀ ਗੱਲ ਹੈ? ਕਿਉਂ ਮਰੀ ਜਾਂਦੀ ਆ ਪਕਾਈ ਕੁੱਤਿਆਂ ਵਾਂਗੂ?
ਐ ਕਿਉਂ ਦੱਸਾਂ? ਟਾਈਮ ਤੇ ਦੱਸੂ। ਲਊ ਨਾਲੇ ਲੱਖ ਰੁਪਈਆ।
ਉਹ ਤੂੰ ਕੰਮ ਕਰ, ਤੇਰੇ ਵਰਗੀਆਂ ਪਤਾ ਨਹੀਂ ਕਿੰਨੀਆਂ ਕ ਆ ਗਈਆਂ ਲੱਖ ਲੱਖ ਵਾਲੀਆਂ ਤਾਂ।
ਹਾਂ,
ਆ ਮਰੀ ਜਾਂਦੀ ਆ ਪਕਾਈ, ਬੈਗ ਜਾ ਮੇਰੇ ਸਾਲ ਦਾ ਬੜਾ ਫੁੱਲਿਆ ਹੈ, ਫਲੌੜ ਚ ਜਾ ਦੇ ਮੈਨੂੰ ਲੱਗਦਾ ਲਈਆਂ ਮਾਂਜ ਕੇ ਉੱਥੋਂ ਚੰਗਾ।
ਹੋਰ ਮੈਂ ਹੀ ਮਾਂਜਣਾ ਉਹਨਾਂ ਨੂੰ ਕਿ ਉਹਨਾਂ ਦੇ ਜਵਾਕ ਜੱਲਾ ਨਹੀਂ? ਉਹਨਾਂ ਨੇ ਆਪਦੇ ਜਵਾਕਾਂ ਦਾ ਨਹੀਂ ਕਰਨਾ, ਬਥੇਰਾ ਕਰਤਾ, ਘਰ ਭਰਤਾ ਮੇਰਾ ਦੇ ਦੇ ਕੇ।
ਅੱਛਾ, ਕਰਤਾ ਸੀ ਨੇ ਵੀ ਬਥੇਰਾ ਭਰਤਾ, ਸਾਡਾ ਨਾਂ ਥੇ ਹੀ ਨਹੀਂ ਮੇਰੇ ਸਾਲ ਦਾ ਕਿਤੇ।
ਹਾਂ ਤਾਂ ਯਾਰ ਤੂੰ ਆਪਦੀਆਂ ਕਰਤੂਤਾਂ ਤੇ ਭਰਿਆ ਜੇਠਾ, ਹਜੇ ਤਾਂ ਤੂੰ ਹੋਰ ਭਰੇਗਾ।
ਹੈ
ਗੱਲ ਤੇਰੇ ਕੋਲੇ ਮੇਰੇ ਕੋਲੇ ਇਹੋ ਜਿਹੀ ਹਾਰੀ ਆ ਨਾ ਤੇਰੀ, ਦੇਖਦਾ ਚੱਲ।
ਹੈ
ਜੇ ਮੈਂ ਇੱਕ ਵਾਰੀ ਐਂ ਕਹਤਾ ਨਾ ਤੈਨੂੰ ਵੀ ਮੈਂ ਆਹ ਬੰਦੇ ਕੋਲੇ ਦੱਸੂ, ਤੂੰ ਤਾਂ ਇਹ ਕਹੇਂਗਾ ਵੀ ਲੱਖ ਦਾ ਛੱਡ ਦੋ ਲੱਖ ਲੈ ਲਈ।
ਆ ਤੂੰ ਕੰਮ ਕਰ, ਹਾਂ ਮਰੀ ਜਾਂਦੀ ਆ ਫੋਕੇ ਡਰਾਵੇ, ਇਹ ਸਾਲ ਦੀ ਆ ਗਈ ਦੇਖ ਲੈ।
ਹਾਂ, ਕੰਮ ਕਰੂੰਗੀ ਮੈਂ।
ਹੈ ਬੈਗ ਜਾ ਬੈਗ ਜਾ, ਅੜ ਡੰਗਰਾਂ ਨੂੰ ਕਹਿਣਾ ਮੈਂ ਤਾਂ, ਹਟ।
ਖੋਲ ਦੇ ਬਾਹਰ ਕੰਜਰਾ, ਤੇਰਾ ਬੇੜਾ ਬਹਿ ਜਾ, ਤੇਰਾ ਕੱਖ ਨਾ ਰਹੇ ਤੇਰਾ। ਖੋਲ, ਖੋਲ ਦੇ ਬਾਹਰ। ਹਾਏ ਹਾਏ, ਕੋਈ ਨਹੀਂ ਬਾਹਰ ਖੋਲਦਾ ਇਹਨਾਂ ਦਾ, ਭਰ ਕੇ ਬੇੜਾ ਡੁੱਬੇ ਇਹਨਾਂ ਦਾ।
ਜਿੰਦਰ ਓਏ, ਓ ਜਿੰਦਰਾ ਬੇਟਾ, ਸਤਿ ਸ੍ਰੀ ਅਕਾਲ।
ਕੀ ਹੋ? ਸਤਿ ਸ੍ਰੀ ਅਕਾਲ ਫੁੱਫੜਾ, ਕੀ ਹੋ ਗਿਆ?
ਕਿਵੇਂ ਬੈਠੀ ਆ ਭਾਈ ਤੂੰ?
ਬਾਹਰ ਨਹੀਂ ਖੋਲਦਾ, ਅੰਦਰ ਮਰ ਗਿਆ, ਤੀਵੀਂ ਥੱਲੇ ਲੱਗਿਆ ਬੈਠਾ ਵਾ।
ਅੱਛਾ ਅੱਛਾ, ਮੈਂ ਵੀ ਬਸ ਇਹਦੇ ਕੋਲੇ ਆਇਆ ਸੀਗਾ। ਉਹ ਮਹਾ ਚੱਲ ਉਧਰ ਆ ਜਾਊਗਾ, ਚਾਹ ਪਾਣੀ ਪੀ ਜਾਣਗੇ, ਨਵੀਂ ਨਵੇਲੀ ਨੂੰ ਚਾਹ ਪਿਆ ਦਾਂਗੇ ਬਹੂ ਨੂੰ, ਜਿੰਦਰ ਦੀ ਨੂੰ।
ਬਹੂ ਦਾ ਫੁੱਫੜਾ ਮੈਂ ਆ।
ਅ, ਬ- ਭਾਈ ਆਇਆ ਦੇਖ, ਤੈਨੂੰ ਤਾਂ ਬਾਲੀ ਵਾਰੀ ਪਿਆਤੀ ਚਾਹ ਹਨਾ, ਹੁਣ ਉਹਦੀ ਵਾਰੀ ਐ, ਹੁਣ ਐ ਹੁਣ ਤੈਨੂੰ ਥੋੜੀ ਪਿਆਈ ਜਾਵਾਂਗੇ।
ਅੱਜ ਨਾ ਕਿਹੜੀ ਕੌਫੀ ਪਿਆ ਦੀ ਫੁੱਫੜਾ, ਮੈਨੂੰ ਆਇਆ ਦੱਸ ਪਹਿਲਾਂ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ?
ਉਹ ਬੇਟੇ ਦੇਖਾਇਆ ਨਹੀਂ, ਬਾਰੀ ਸੁਦਾ ਚੰਗਾ ਲੱਗਦਾ ਹੁੰਦਾ, ਹੁਣ ਤੇਰੀ ਵਾਰੀ ਹਟ ਗਈ ਭਾਈ।
ਕਿਵੇਂ ਹਟ ਗਈ?
ਓਏ ਆ ਜਾ।
ਮੈਂ ਵਿਆਹ ਕੇ ਆਈ ਆ, ਹੁਣ ਤਾਂ ਤੁਸੀਂ ਉਹੀ ਲੈ ਕੇ ਆਏ ਆ।
ਅ- ਅਸੀਂ ਥੋੜੀ ਲੈ ਕੇ ਆਏ ਭਾਈ, ਇਹ ਤਾਂ ਤੇਰੇ ਘਰ ਵਾਲਾ ਲੈ ਕੇ ਆਇਆ।
ਕੋਈ ਨਹੀਂ, ਚੜੇ ਹੋ ਕੇ ਆਇਆ ਆਇਆ ਤੂੰ ਹੀ ਕਰਦਾ ਸੀ ਮੂਹਰੇ।
ਹਾਂ, ਅੱਜ ਤਾਂ ਭਾਈ ਤੇਰੇ ਵਿਆਹ ਵੇਲੇ ਵੀ ਨੱਚੇ ਸੀ, ਉਦੋਂ ਵੀ ਨੱਚੇ ਸੀ।
ਹਾਂ, ਜਮਾ ਸ਼ਰਮ ਨਹੀਂ ਮੰਨੀ
ਸਾਡਾ ਤਾਂ ਕੰਮ ਆ ਨੱਚਣਾ, ਅਸੀਂ ਤਾਂ ਨੱਚਦੇ ਆ, ਦਾਰੂ ਪੀਣ ਆਉਂਦੇ ਹੁੰਦੇ ਆ ਵਿਆਹ 'ਚ, ਅਸੀਂ ਪੀ ਕੇ ਗਏ ਆ।
ਕਰ। ਹੋਰ ਹੋਰ ਨੱਚਣ ਵਾਲਾ ਬਣਿਆ ਫਿਰਦਾ, ਜਮਾ ਹੀ ਸ਼ਰਮ ਹੈਗੀ।
ਹਾਂ ਅ- ਅ- ਬੇਟੇ ਤੂੰ ਆ,
ਹਾਂ, ਮੇਰਾ ਘਰ ਪੱਟਣ ਚ ਹੱਥ ਤੁਹਾਡਾ ਹੀ ਹੈ ਸਾਰਿਆਂ ਤੋਂ ਵੱਡਾ, ਤੁਹਾਡੇ ਲਾਣੇ ਦਾ।
ਅੱਛਾ ਆ ਬੀਅਰ ਪੀਨੀ ਆ ਤੂੰ?
ਹਾਂ
ਆ ਬੀਅਰ ਬਡਵਾਈਜ਼ਰ ਪੀਆ ਕਰ ਬੇਟੇ, ਇਹ ਤਾਂ ਵਧੀਆ ਨਹੀਂ ਹੁੰਦੀ ਹੈਗੀ।
ਹਾਂ, ਬ- ਲੈ ਪੈਸੇ ਤੇਰੇ ਬੱਪੜਾ, ਉਹ ਲਿਆਉਂਗੀ।
ਇਹ ਇਹ ਕਿਹੜੇ ਪੈਸਿਆਂ ਦੀ ਲਈ ਸੀ?
ਪਰ ਇਹ ਮੇਰੇ ਆਪਦੇ ਪੈਸੇ ਸੀ, ਮੇਰੇ ਗਰੁੱਪ ਵਾਲਿਆਂ ਦੇ ਪੈਸੇ ਦਿੱਤੇ ਸੀ ਮੈਨੂੰ।
ਕਿਹੜਾ ਗਰੁੱਪ?
ਗ- ਗੁੰਡਾ ਗੈਂਗ ਗਰੁੱਪ ਆ ਮੇਰਾ।
ਅੱਛਾ, ਬੜੀ ਵੱਡੀ ਗੁੰਡੀ ਬਣਦੀ ਆ ਭਾਈ, ਅਸੀਂ ਤੇਥੋਂ ਕੁਛ ਨਹੀਂ ਲੈਣਾ, ਤੂੰ ਆਪਦਾ ਕੰਮ ਕਰ।
ਹਾਂ।
ਓਏ ਆ ਜਾ ਭਾਈ, ਗੇਟ ਖੋਲ ਦੇ।
ਫੁੱਫੜਾ ਤੂੰ ਵੀ ਨਾ ਭੰਗ ਦੇ ਭਾਣੇ ਚੱਕਿਆ ਜਾਏਂਗੀ ਤੇ ਤੈਨੂੰ ਮੈਂ ਦੱਸਾਂ ਗੱਲਾਂ।
ਓ ਭਾਈ, ਤੂੰ ਮੂੰਹ ਸਾਂਭ ਕੇ ਗੱਲ ਕਰਿਆ ਕਰ, ਤੂੰ ਐ ਕਾਹਤੋਂ ਬੋਲਦੀ ਹੁੰਨੀ ਹੈਗੀ?
ਹਾਂ, ਖੜ ਖੜ ਜਾ ਫਿਰ ਤੂੰ।
ਉਹੀ ਗੱਲ ਪੈਂਦੀ ਰਹਿੰਦੀ ਐ ਤੂੰ। ਲੈ ਇਹ ਆ
ਹਾਂਜੀ ਫੁੱਫੜ ਜੀ।
ਆ ਇਹ ਆ ਦੇਖੀ,
ਅੰਦਰ ਅੰਦਰ ਭੱਠੀ ਚਾੜੀ ਹੋਈ ਹੈ, ਮੈਂ ਤਾਂ ਕੁੰਡਾ ਲਾ ਰੱਖਿਆ ਤੀ।
ਆ ਇਹਨੂੰ ਸਾਂਭ ਲਓ ਯਾਰ।
ਇਹ- ਇਹਦੇ ਨਾਲ ਤਾਂ ਗੱਲ ਹੀ ਨਹੀਂ ਕਰਨੀ ਆਪਾਂ, ਇਹਦੇ ਆਪਣੇ ਭਾਈ ਤਾਂ ਮਰ ਗਈ।
ਅ, ਮੇਰੀ ਗੱਲ ਸੁਣ ਬੇਟੇ, ਮੈਂ ਤਾਂ ਬਸ ਤੈਨੂੰ ਬੇਨਤੀ ਕਰਨਾ ਹੈ।
ਹਾਂਜੀ ਹਾਂਜੀ, ਤੁਸੀਂ ਚਾਹ ਪਾਣੀ ਪੀਓ ਪਹਿਲਾਂ ਤਾਂ।
ਚਾਹ ਪਾਣੀ ਵਾਸਤੇ ਆਇਆ ਉਰੇ, ਚਾਹ ਪਾਣੀ ਨਹੀਂ ਪੀਣੀ ਆਪਾਂ ਨੇ। ਆਪਣੇ ਘਰੇ ਤੁਹਾਡੀ ਚਾਹ ਭਾਈ, ਤੇਰੀ ਤੇ ਤੇਰੀ ਨਵੀਂ ਬਹੂ ਦੀ ਚਾਹ ਉੱਧਰ ਹੈਗੀ, ਨਾਲੇ ਸੇਵੀਆਂ ਬਣਾਈਆਂ ਪਈਆਂ ਨੇ, ਆਜੋ ਚੱਲੀਏ।
ਹਾਏ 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 ਹਾਏ, ਇੰਨਾ ਪਿਆਰ ਸਤਿਕਾਰ ਫੁੱਫੜ ਜੀ, ਜਾਵਾਂਗੇ ਜੀ, ਚਾਹ ਪਾਣੀ ਵੀ ਪੀ ਕੇ ਆਵਾਂਗੇ। ਹੈਂ, ਇੱਧਰ ਇੱਧਰ ਮੂੰਹ ਨਹੀਂ ਲੱਗਣਾ, ਇਹ ਬੰਦਿਆਂ ਦੇ ਮੂੰਹ ਨਹੀਂ ਲੱਗਣਾ ਆਪਾਂ।
ਹੈ ਬਸ ਇਹਦਾ ਮੂੰਹ ਆਪੇ ਲੱਗੀ, ਬਾਹਰ ਚ ਖੜੀ ਤੀ, ਮੈਂ ਕਿਹੜਾ ਇਹਨੂੰ ਕਿਹਾ ਤੀ।
ਨਾ
ਮਾੜਾ ਜਿਹਾ ਮੀ-
ਨਾ ਮੇਰੀ ਗੱਲ ਸੁਣ ਕੰਜਰਾ, ਨਾ ਤਾਂ ਬਾਹਰ ਨਹੀਂ ਖੋਲਿਆ, ਮੈਨੂੰ ਤਿੰਨ ਘੰਟੇ ਹੋ ਗਏ ਬਾਹਰ ਚ ਖੜੀ ਟੀ ਟੀ ਕਰੀ ਜਾਂਦੀ ਆ, ਬਾਜਾਂ ਮਾਰੀ ਜਾਂਦੀ ਆ।
ਹੱਥ ਜਨਾ ਲਾ,
ਨਾ ਬੋਲਾ ਹੋ ਗਿਆ ਤੂੰ।
ਸਰਕਾਰੀ ਮੁਲਾਜ਼ਮ ਹੈ ਤੂੰ, ਤੈਨੂੰ ਬਾਹਰ ਖੋਲਾਂਗੇ ਸੀ ਹੈਂ ਸੜੇ ਹਣ। ਚਲ ਉਹਦੇ ਕਰੇ। ਹਾਂਜੀ, ਮੀਤਾ ਨੂੰ ਬੋਲ ਮਾਰਾਂ ਫਿਰ ਆਪਾਂ ਨਾਲ ਹੀ।
ਹਾਂ, ਮ- ਬਲਾ ਬਲਾ ਜਵਾਕਾਂ ਨੂੰ।
ਗੁਆਂਢੀ ਬੋਲੀ ਜਾਂਦਾ, ਚੁੱਪ ਹੀ ਨਹੀਂ ਕਰਦੇ ਹੈਗੇ।
ਮੀਤਾ
ਇਹ ਵੀ ਸਰ ਪੜਵਾਉਣਗੇ ਮੈਥੋਂ ਕਿਸੇ ਦਿਨ।
ਬੇਟੇ ਕੋਈ ਗੱਲ ਨਹੀਂ, ਆਪਾਂ ਆਥਣੇ ਮਹਿਫਲ ਲਾਵਾਂਗੇ ਉੱਥੇ, ਅੱਜ ਚੰਗਾ।
ਆਇਓ ਜੀ।
ਕਿੱਥੇ ਫੁੱਫੜਾ?
ਦਾਰੂ ਪਹਿਲਾਂ
ਬੜੀ ਭੱਠੀ ਬੰਦ ਕਰਿਆ ਮੈਂ ਕਿ ਚੱਲੀ ਜਾਣ ਦੇ।
ਹੈਂ?
ਪਈ ਜਾਣ ਦੇ ਬੋਤਲਾਂ,
ਭੱਠੀ ਦਾ ਤੇਰੀ ਮੈਂ
ਹੈਂ,
ਪਈ ਜਾਣ ਦੇ।
ਕਰਾਉਂ, ਮੈਂ ਕਰਾਉਂ ਬੰਦ ਫੋਨ ਲਾ ਕੇ ਐਸ ਐਚ ਓ ਨੂੰ ਵੇਖੀ ਤੂੰ।
ਤੂੰ ਕੀ ਬੰਦ ਕਰਾਏਂਗੀ? ਅਹ ਇਹਦਾ ਕਾਮਲੀ ਖੜੀ ਤੀ। ਅੱਛਾ ਤੁਸੀਂ ਮਾੜਾ ਜਿਹਾ ਦੱਸ-
ਪੁੱਤਰ ਜੀ ਇੱਕ ਮਿੰਟ, ਪੁੱਤਰ ਜੀ ਆ ਨਵੇਦਨ ਹੈ ਤੁਹਾਡੇ ਕੰਮ ਸਾਡੇ ਕੰਨੀਓ, ਜਾਣੀ ਕਿ ਵੀ ਤੁਸੀਂ ਨੇ ਚਾਹ ਪਾਣੀ ਉਧਰ ਪੀ ਕੇ ਆਉਣਾ ਆਪਣੇ ਘਰੇ।
ਸਤਿ ਸ਼੍ਰੀ ਅਕਾਲ ਜੀ।
ਉਹ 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 ਤੁਹਾਡੇ ਰੇ ਰੱਖ ਦੇ। ਉਹ ਨਹੀਂ, ਉਹ ਹੈਲੋ, ਉਹ ਨਹੀਂ, ਉਹ ਨਹੀਂ,
ਮਾੜਾ ਮਾੜਾ ਬੱਬੜੀ ਲੈ ਕੇ ਚੱਲੋ ਮੀਤਾ ਨੂੰ, ਮੀਤਾ ਨੂੰ ਲੈ ਕੇ ਚੱਲੋ ਮਾੜਾ ਜਿਹਾ।
ਉਹ ਮੈਂ ਬਸ ਯਾਰ ਮੇਰਾ ਕੀ ਅ- ਭਾਈ ਅੰਦਰ ਜਾ, ਮੈਂ ਫੋਨ
ਬਬਲੀ ਆ ਗਈ ਜੀ, ਬਬਲੀ ਆ ਗਈ। ਮੀਤਾ ਜੀ ਜਾਇਓ ਮਾੜਾ ਫੁੱਫੜ ਜੀ ਨਾਲ।
ਖੜ ਜਾ ਤੇਰਾ ਬੱਟੂ ਗਾਚਾ
ਮੀਤਾ ਜੀ ਬਾਹਰੇ ਜਾਓ, ਬਾਹਰੇ ਫੁੱਫੜ ਜੀ ਨਾਲ। ਮੀਤਾ ਜੀ ਇੱਧਰ ਚਾਹ ਪੀ ਕੇ ਆਉਣੀ ਆਪਾਂ।
ਆ ਇੱਧਰ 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 ਇੱਧਰ, ਚਾਹ ਪੀ ਕੇ ਆਉਣੀ, ਚਾਹ ਪੀ ਕੇ ਆਉਣੀ।
ਮੇਰੇ ਪਿਓ ਦੀ ਰੰਨੇ, ਤੈਨੂੰ ਤਾਂ ਮੈਂ ਦੇਊਂ
ਮਾੜਾ ਇੱਧਰ।
ਉਹ ਤੇਰਾ ਰੱਖ ਓਏ, ਉਹ ਤੁਹਾਡੀ
ਓਏ ਅੱਬਾ
ਮੈਂ ਪੱਟੂ ਫੜ ਕੇ।
ਭਾਈ, ਉਹ ਨਹੀਂ, ਓਏ ਓਏ ਓਏ, ਉਹ ਭਾਈ, ਉਹ ਨਹੀਂ ਨਹੀਂ ਤੁਸੀਂ
ਹਟ ਜਾ
ਸਮਝਦੀ ਕੀ ਆ ਆਪਦੇ ਆਪ ਨੂੰ ਹੈ?
ਓਏ ਭਾਈ ਚਾਹ ਪੀ ਕੇ ਆਓ, ਚਾਹ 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 ਚਾਹ।
ਓਏ,
ਤੇਰਾ ਬੇੜਾ ਬਹਿ ਜਾ, ਤੇਰਾ ਕੱਖ ਨਾ ਰਹੇ ਕੰਜਰੀ ਦਾ।
ਅੰਦਰ ਅੰਦਰ ਚੱਲ।
ਹਾਂ,
ਉਹ ਜੰਦਾ ਕਿੱਥੇ ਓਏ?
ਬਾਹਰ ਖੋਲ, ਤੈਨੂੰ ਦੱਸਾਂ ਮੈਨੂੰ।
ਮੜਾ ਨੰਗ ਜੋ ਨੰਗ ਜੋ, ਮੈਂ ਆ ਗਿਆ ਤੁਹਾਡੇ ਮਾਗਰੀ ਆ ਗਿਆ ਜੀ।
ਕੀ ਲੱਗਿਆ ਵੀਰੇ ਇਹ?
ਸੱਟ ਵੱਜੀ ਅੱਲ ਵੱਜੀ
ਕਦੋਂ? ਕੱਲ ਲੱਗੀ ਆ? ਕੀ ਆ ਗਿਆ ਮੂਹਰੇ?
ਐ
ਕੁੱਤਾ ਆ ਗਿਆ ਮੂਹਰੇ?
ਸਾਈਕਲ ਮੂਹਰੇ ਕੁੱਤਾ, ਮੋਟਰਸਾਈਕਲ ਮੂਹਰੇ ਕੁੱਤਾ ਆ ਗਿਆ।
ਤਾਂ ਕੁਛ ਲੱਗਿਆ ਲੱਗਦਾ ਇਹ ਤੇ ਦੱਬ ਕੇ ਆਹ ਚੀਜ਼ 'ਚ ਤਾਂ ਲੱਗਿਆ ਲੱਗਦਾ ਉਰੇ।
ਹੈ ਲੱਗਿਆ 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 ਲੱਗਿਆ, ਛੱਡ ਦੇ ਬਈ, ਛੱਡ ਦਾ ਦੇਵ ਦਾ ਬਣਾ।
ਕੀ ਲੱਗਿਆ? ਕੀ ਲੱਗਿਆ ਇਹ?
ਹਾਏ, ਸੱਟ ਵੱਜੀ ਤੈਨੂੰ ਦੱਸੀ ਤਾਂ ਜਾਂਦਾ।
ਇਹ ਥੋੜਾ ਜਿਹਾ ਨਾ ਇੱਥੋਂ ਹੱਡੀ ਕਰੈਕ ਹੋ ਗਈ ਹਨਾ, ਇਹਦਾ ਪਰਹੇਜ਼ ਰੱਖੀ, ਠੀਕ ਆ?
ਹੱਥ ਲਾ, ਹੱਥ ਲਾ ਬਾਈ ਵੜ ਕੇ। ਅੱਛਾ ਹੈਂ,
ਤੋਰਾ ਫੇਰਾ ਨਾ ਕਰੀ, ਤੋਰਾ ਫੇਰਾ ਨਾ ਕਰੀ, ਨਹੀਂ ਇਹ ਤਾਂ ਸੋਜ ਆ ਜੂਗੀ ਹੋਰ।
ਠੀਕ ਆ। ਹਾਂ,
ਹਾਂ, ਥੋੜਾ ਜਿਹਾ ਪਰਹੇਜ਼ ਰੱਖੀ ਇਹਦਾ।
ਬਾਲਾ ਹਰਾਮੀ ਕੁੱਤਾ ਆ ਗਿਆ ਮੂਹਰੇ ਦਾ ਉਹ ਲੱਗੇ।
ਕੁੱਤਾ ਨਹੀਂ ਆਇਆ ਲੱਗਦਾ।
ਐ ਕੁੱਤਾ ਹੀ ਐ, ਤੈਨੂੰ ਕੀ ਦੱਸਾਂ, ਕੁੱਤੇ ਦੋ ਤੀ, ਦੋ ਕੁੱਤੇ ਤੀ।
ਹੂੰ। ਇਹਦੀ ਨਾ ਜਿਹੜੀ ਆ ਹੱਡੀ ਹੈ, ਫ੍ਰੈਕਚਰ ਹੋ ਗਈ।
ਹੱਥ ਹੱਥ ਹੱਥ।
ਪਰਹੇਜ਼ ਰੱਖੀ ਥੋੜੀ ਜਿਹੀ, ਤੈਨੂੰ ਦਵਾਈ ਦੇ ਦਿੰਦਾ।
ਅੱਛਾ ਠੀਕ ਆ
ਠੀਕ ਆ।
ਬਾਈ ਜੇ ਬੇੜਾ ਅਪਾਹਿਜ ਕਰਤਾ ਭੈਣ ਦੇ ਖਸਮਾਂ ਨੇ, ਲੱਤ ਪੁੱਟਦਾ ਬੰਦਾ। ਇਹ ਲੋਟ ਤਾਂ ਹੋ ਜਾਊਗਾ ਬਾਈ?
ਲੋਟ ਇਹ ਹੋ ਜਾਊਗਾ, ਟਾਈਮ ਲੱਗੂਗਾ ਇਹਨੂੰ ਥੋੜਾ ਜਿਹਾ।
ਅੱਛਾ,
ਹੂੰ, ਵੀਹ ਪੱਚੀ ਦਿਨ ਲੱਗ ਜਾਣਗੇ।
ਆ ਦਵਾਈ ਫਿਰ ਕਿਵੇਂ ਲਵਾ
ਆਥਣ ਤੜਕੇ ਦੋਨਾਂ ਚੋਂ ਇੱਕ ਇੱਕ।
ਲਿਆ?
ਠੀਕ ਆ।
ਵੀ ਤੁਰਾਂ ਫਿਰਾਂ ਘੱਟ।
ਤੋਰਾ ਫੇਰਾ ਘੱਟ ਕਰਨਾ ਪਊਗਾ।
ਠੀਕ ਹੈ, ਠੀਕ ਹੈ,
ਜੇ ਤੁਰੋਂਗੇ ਨਾ, ਫਿਰ ਇਹ ਤੇ ਸੋਜ ਆ ਜੂਗੀ ਹੋਰ।
ਠੀਕ ਹੈ। ਤੱਗਾ ਬਾਈ, ਧੰਨਵਾਦ।
ਹਾਂ।
ਲੈ ਦੱਸ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਵੀ ਗਿਆਂ ਨੂੰ, ਹਾਲੇ ਤੱਕ ਨਹੀਂ ਮੁੜ ਕੇ ਆਏ। ਜਿੱਥੇ ਜਾਂਦੇ ਨੇ ਉੱਥੇ ਜਾ ਕੇ ਬਹਿ ਜਾਂਦੇ ਨੇ। ਮਨਾ ਕਰਕੇ ਗਈ ਸੀ ਵੈਸੇ ਤਾਂ ਰੋਟੀ ਨੂੰ, ਪਰ ਨਾ ਚੰਗੀ ਨਹੀਂ ਲੱਗਦੀ। ਇਹ ਆ ਜਾਣ ਫਿਰ ਰੋਟੀ ਰੋਟੀ ਦੀ ਤਿਆਰੀ ਕਰਾਂ, ਮੈਂ ਸਬਜ਼ੀ ਮੰਗਾਵਾਂ। ਅ, ਹਾਂ ਅ,
ਇੱਧਰ ਭਾਈ ਕਿਹਨੂੰ ਦੇਖਦੀ ਸੀ ਹੈ?
ਅਮ, ਇਹਨਾਂ ਨੂੰ ਦੇਖਦੀ ਸੀ, ਇਹ ਗਏ ਹੋਏ ਨੇ।
ਕੌਣ? ਅੱਛਾ, ਕੱਟਾ ਆਪਣਾ ਹੈ?
ਅਮ, ਕੱਟਾ ਨਹੀਂ ਜੀ, ਉਹ ਤਾਂ ਅੰਦਰ ਬੰਨਿਆ ਪਿਆ।
ਨਹੀਂ, ਆਹੋ ਆਪਣਾ ਨਾਜਰ ਗਿਆ ਹੋਊ ਕਿਤੇ।
ਹਾਂਜੀ ਹਾਂ, ਇਹ ਗਏ ਹੋਏ ਨੇ।
ਅੱਛਾ, ਕਿੱਧਰ ਭੱਗ ਗਿਆ ਨਾਜਰ?
ਇਹ ਇਹ ਨਾ ਜਿੰਦਰ ਦੇ ਘਰੇ ਗਏ ਨੇ, ਉਹ ਉਹਨਾਂ ਨੂੰ ਰੋਟੀ ਤੇ ਸੱਦਿਆ ਆਪਾਂ ਨੇ।
ਅੱਛਾ, ਕਿਹਨੂੰ ਸੱਦਿਆ ਰੋਟੀ ਤੇ?
ਜਿੰਦਰ ਤੇ ਉਹਦੀ ਨਵੀਂ ਬਹੂ ਨੂੰ।
ਅੱਛਾ ਅੱਛਾ, ਉਹਨੂੰ ਮਤਲਬ ਕਹਿਣ ਗਿਆਗਾ।
ਹਾਂ ਹਾਂ, ਉਹ ਬੀਜੀ ਦਾ ਫੋਨ ਆਇਆ ਸੀ, ਬੀਜੀ ਕਹਿੰਦੇ ਵੀ ਭਾਈ ਬੁਲਾ ਲਓ ਉਹਨਾਂ ਨੂੰ ਇੱਕ ਵਾਰੀ ਘਰੇ, ਫੇਰਾ ਪਵਾ ਲਓ, ਫਿਰ ਬਹੂ ਆਂਦੀ ਜਾਂਦੀ ਰਹਿ ਜੂਗੀ।
ਦੇਖ ਲੈ ਦੇਖ ਲੈ, ਮੇਰੇ ਸਾਲੇ ਦੀ ਉੱਥੇ ਹੀ ਬੈਠੀ ਆਰਡਰ ਮਾਰੀ ਜਾਂਦੀ ਹੈਗੀ ਹੈ। ਐ ਨਹੀਂ ਹੈਗਾ ਵੀ ਆਪ ਤਾਂ ਆ ਜਾ ਉਰੇ, ਉਹੀ ਬਹਿ ਗਈ ਜਾ ਕੇ ਉੱਥੇ ਲੈ ਕੇ ਬਹਾਨਾ ਹੈ।
ਕਾਹਨੂੰ ਆਪਰੇਸ਼ਨ ਹੋਇਆ।
ਆ ਕੀ ਲੱਗਿਆ ਪਿਆ ਤੇ ਮੈਲੀ ਨਹੀਂ ਹੋਈ ਪਈ ਸੀ। ਅੱਛਾ, ਹੁਣ ਫਿਰ
ਹੁਣ ਐ ਕਹਿੰਦੇ ਸੀ ਮੈਂ ਸਬਜ਼ੀ ਬਣਾਉਣੀ ਸੀਗੀ, ਇਹ ਹਲੇ ਤੱਕ ਆਏ ਨਹੀਂ ਹੈਗੇ।
ਮੇਰੀ ਗੱਲ ਸੁਣ, ਸਬਜ਼ੀ ਨੂੰ ਦੱਸ ਕੀ ਹੋਇਆਗਾ, ਉਹਨੂੰ ਚਾਹ ਪਾਣੀ ਪਿਲਾ ਦੋ, ਤੇ ਬਿਸਕੁਟ ਪਏ ਨੇ ਆਪਣੇ ਕਿਰਾਏ ਹੋਏ ਘਰ ਦੇ ਹੈ।
ਅ- ਨਾ ਨਾ ਜੀ, ਚੰਗਾ ਨਹੀਂ ਲੱਗਦਾ ਹੈਗਾ ਆ ਇਕੱਲੀ ਚਾਹ ਪਿਲਾ ਕੇ ਤੋਰ ਦੇ, ਇਹ ਰੋਟੀ ਪਾਣੀ ਤਾਂ ਕਰਾ ਕੇ ਭੇਜੂ ਮੈਂ ਉਹਨਾਂ ਨੂੰ।
ਫਿਰ ਦ- ਦਾਲ ਸਬਜ਼ੀ ਬਣਾ ਲਈ ਕਾਸੇ ਦੀ?
ਕਾਹਨੂੰ ਬਣਾਈ ਆ, ਤਾਂ ਹੀ ਤਾਂ ਉਡੀਕੀ ਜਾਂਦੀ ਆ ਵੀ ਆ ਜਾਣ, ਸਬਜ਼ੀ ਲਿਆ ਦੇਣ ਮੈਨੂੰ ਜਾ ਕੇ।
ਅੱਛਾ, ਇਹ ਤਾਂ ਫਿਰ ਆਪਾਂ ਐ ਕਰਦੇ ਆ, ਮੇਰੀ ਗੱਲ ਸੁਣ, ਆਪਾਂ ਚੱਲਦੇ ਆ ਖੇਤ ਹੈ, ਨਾਲ ਤਾਂ ਉੱਥੇ ਕੱਦੂ ਲਿਆਉਣੇ ਆ ਤੋੜ ਕੇ, ਦਹੀਂ ਦੂਹੀਂ ਚ ਪਾ ਦਾਂਗੇ, ਠੰਡਾ ਹੁੰਦਾਗਾ ਹੈ, ਨਾਲੇ ਸਬਜ਼ੀ ਕਰ ਲਈ ਭਾਈ, ਨਾਲੇ ਚੌਲੇ ਬਥੇਰੇ ਉਤਰਦੇ ਨੇ ਆਪਣੇ।
ਅੱਛਾ।
ਹਾਂ।
ਚੱਲ ਫਿਰ ਐਂ ਕਰੂੰਗੀ, ਇੱਕ ਕੱਦੂ ਦੀ ਸਬਜ਼ੀ ਬਣਾ ਲਊ, ਇੱਕ ਨਾਲ ਚੌਲੇ ਫਲੇ ਬਣਾ ਲਊਂਗੀ।
ਹਾਂ, ਹਜੇ ਮੈਨੂੰ ਪਤਾ ਨਾਜਰ ਉੱਥੇ ਕੰਜਰ ਦਾ ਗੱਲਾਂ ਬਾਲੀਆਂ ਮਾਰਦਾਗਾ ਹੈ, ਨਾਲੇ ਉਧਰ ਲਿਹਾਜ਼ ਉਹਦੀ ਇੱਕ ਦੋ ਜਣਿਆਂ ਨਾਲ, ਹਜੇ ਉਹ ਟਾਈਮ ਲਾਊਗਾ, ਆਪਾਂ ਉਹਦੇ ਆਉਂਦੇ ਤੋਂ ਆਉਂਦੇ ਨੂੰ ਮੁੜ ਆਵਾਂਗੇ।
ਉਹ ਮੈਂ ਇੱਕ ਵਾਰੀ ਪਹਿਲਾਂ ਇਹਨਾਂ ਨੂੰ ਦੱਸ ਤਾਂ ਦਵਾਂ।
ਮੇਰੀ ਗੱਲ ਤਾਂ ਸੁਣ ਲੈ, ਦੱਸੇਗੀ ਤਾਂ ਤੂੰ ਤਾਂ ਟਾਈਮ ਬਾਹਲਾ ਲਾ ਦੂ ਨਾ ਉਹ।
ਅੱਛਾ, ਕਿੰਨਾ ਕੁ ਟਾਈਮ ਲੱਗੂ, ਕਿੰਨੀ ਕੁ ਦੂਰ ਆਪਣਾ ਖੇਤ?
ਆ ਤਾਂ ਆਪਣਾ ਖੇਤ ਖੜਾ ਦੇਖ ਲਵੇ ਤਾਂ ਹੈਗਾ ਗਾ। ਮੈਂ ਮੋਟਰਸਾਈਕਲ ਕੱਢਦਾ, ਆਪਾਂ ਹੁਣ ਜਾਵਾਂਗੇ, ਫੋਰੇ ਚ ਆ ਜਾਂਗੇ।
ਚਲੋ, ਤੁਹਾਡੀ ਵੀ ਗੱਲ ਠੀਕ ਹੈ। ਕੀ ਪਤਾ ਇਹ ਕਿਤੇ ਉਹ ਅੱਗੇ ਦੇ ਅੱਗੇ ਹੋਰ ਕਿਤੇ ਵਗ ਜਾਣ, ਬਾਅਦ ਚੋਂ ਇੱਥੇ ਆ ਕੇ ਬਹਿ ਜਾਣ, ਜਿੰਦਰੋਂ ਨੂੰ ਇੱਥੇ ਰੋਟੀ ਨਾ ਬਣੀ ਹੋਵੇ।
ਹਾਂ, ਹੋਰ ਫਿਰ ਆਏ ਨਾ ਫਿਰ ਮੈਂ ਉਹੀ ਗੱਲ ਕਰਦਾ, ਉਹੀ ਤਾਂ ਗੱਲ ਕਰਦਾਗਾ ਹੈ। ਫਿਰ ਰੋਟੀ ਟੁੱਕ ਦਾ ਖਵਾਉਣਾ ਪਊ ਅਗਲੇ ਨੂੰ, ਜਦੋਂ ਹੁਣ ਕਹਿਤਾ ਰੋਟੀ ਟੁੱਕ ਨੂੰ ਹੈ।
ਹਾਂ
ਮੈਂ ਮੋਟਰਸਾਈਕਲ ਕੱਢਦਾ, ਚੱਲਦੇ ਆਪਾਂ, ਨਾਲੇ ਖੇਤ ਦੇਖ ਲਈ ਤੂੰ।
ਹਾਂ, ਦੇਖ ਆਉਂਗੀ।